ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA video ਬਾਰੇ। ਸੋ ਵੀਡੀਓ ਵਿੱਚ ਮਿੰਦੋ ਤੇ ਮੰਨੂ ਵੱਡੀਆਂ ਹੋ ਜਾਂਦੀਆਂ ਤੇ ਦੋ ਉਸਦੀਆਂ ਭੈਣਾਂ ਹੋਰ ਕੌਣ ਨੇ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖੋ, ਇਹ ਸਟੋਰੀ ਤੁਹਾਨੂੰ ਬਹੁਤ ਵਧੀਆ ਲੱਗੇਗੀ। ਜਿਵੇਂ ਕਿ ਮੰਨੂ ਨੂੰ ਤੁਸੀਂ ਸਾਰੇ ਜਾਣਦੇ ਹੋ ਕਿ ਉਹ ਬਹੁਤ ਹੀ ਜ਼ਿਆਦਾ ਵਧੀਆ ਰੋਲ ਪਲੇ ਕਰ ਰਹੀ ਆ ਤੇ ਉਸਦੀ ਐਕਟਿੰਗ ਸਾਰਿਆਂ ਨੂੰ ਪਸੰਦ ਆ ਰਹੀ ਆ। ਤੇ ਮੰਨੂ ਜੋ ਕਿ ਮਨਪ੍ਰੀਤ ਦਾ ਰੋਲ ਅਦਾ ਕਰੇਗੀ ਤੇ ਉਸ ਤੋਂ ਬਾਅਦ ਮਿੰਦੋ ਨੂੰ ਵੀ ਤੁਸੀਂ ਜਾਣਦੇ ਹੋ ਕਿ ਮਿੰਦੋ ਭੈਣ ਦਾ ਰੋਲ ਅਦਾ ਕਰੇਗੀ, ਜਿਹੜੀ ਕੁੜੀ ਉਹਨਾਂ ਦੀ ਗੁਰਪ੍ਰੀਤ ਦੀ ਉਸਦੇ ਭਰਾ ਨੇ ਆਪਣੀ ਝੋਲੀ ਪਵਾਈ ਆ। ਉਸ ਤੋਂ ਬਾਅਦ ਦੋ ਜਿਹੜੀਆਂ ਉਹਨਾਂ ਦੇ ਘਰ ਹੋਰ ਧੀਆਂ ਹੋਣ ਵਾਲੀਆਂ ਨੇ ਤੇ ਉਹ ਕੌਣ ਨੇ? ਸੋ ਜਿਵੇਂ ਕਿ ਰੋਜੀ ਹੁਣ ਪ੍ਰੈਗਨੈਂਟ ਆ ਤੇ ਉਸ ਤੋਂ ਬਾਅਦ ਬਲਜੀਤ ਵੀ ਪ੍ਰੈਗਨੈਂਟ ਆ, ਦੋਨਾਂ ਦੇ ਘਰ ਹੀ ਬੇਬੀ ਹੋਣ ਵਾਲੇ ਨੇ। ਸੋ ਹੁਣ ਮੰਨੂ ਦੀਆਂ ਦੋ ਹੋਰ ਭੈਣਾਂ ਕੌਣ ਨੇ? ਜਿਵੇਂ ਕਿ ਇੱਕ ਮੰਨੂ ਦੀ ਭੈਣ ਦੀਪ ਹੋਵੇਗੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਦੀਪ ਅਜੇ ਤੱਕ ਵੀਡੀਓ ਵਿੱਚ ਨਹੀਂ ਆਈ। ਤਾਂ ਉਸ ਤੋਂ ਬਾਅਦ ਉਹਨਾਂ ਦੀ ਇੱਕ ਹੋਰ ਭੈਣ ਕਿਰਨ ਹੋਵੇਗੀ। ਸੋ ਸਭ ਤੋਂ ਛੋਟੀ ਭੈਣ ਦੀਪ ਹੋਵੇਗੀ। ਜਦ ਇਹ ਚਾਰ ਭੈਣਾਂ ਹੋਣਗੀਆਂ ਤਾਂ ਅੱਗੇ ਸਟੋਰੀ ਜਿਵੇਂ ਕਿ ਕੰਟੀਨਿਊ ਚੱਲੇਗੀ ਇਹਨਾਂ ਦੇ ਇਰਦ ਗਿਰਦ। ਮੰਨੂ ਨੂੰ ਇਸ ਵਿੱਚ ਬਹੁਤ ਵਧੀਆ ਰੋਲ ਮਿਲਿਆ ਮਨਪ੍ਰੀਤ ਨੂੰ, ਜਾਣੀ ਕਿ ਉਹ ਕਿ ਬਹੁਤ ਜ਼ਿਆਦਾ ਇੱਕ ਰੱਬ ਦੀ ਬੱਚੀ ਮੰਨੀ ਗਈ ਆ, ਜਿਸ ਦੀ ਹਰ ਇੱਕ ਗੱਲ ਸੱਚ ਹੋ ਰਹੀ ਆ। ਤੇ ਮਿੰਦੋ ਭੈਣ ਜੋ ਕਿ ਗੁਰਪ੍ਰੀਤ ਨੇ ਆਪਣੇ ਭਰਾ ਦੀ ਝੋਲੀ ਪਾ ਦਿੱਤੀ ਆ, ਪਰ ਉਸਨੂੰ ਅੰਤ ਤੇ ਪਛਤਾਉਣਾ ਪੈਣਾ ਹੈ ਕਿ ਮੇਰੀ ਇੰਨੀ ਕਿਸਮਤ ਵਾਲੀ, ਕਰਮਾਂ ਵਾਲੀ ਧੀ ਸੀ ਤੇ ਮੈਂ ਆਪਣੇ ਭਰਾ ਨੂੰ ਕਿਉਂ ਦੇ ਦਿੱਤੀ, ਤੇ ਉਸਦਾ ਭਰਾ ਪ੍ਰਾਊਡ ਫੀਲ ਕਰੇਗਾ। ਤੇ ਉਹ ਦੋ ਭੈਣਾਂ ਵਿੱਚੋਂ ਵੀ ਉਹਨਾਂ ਨੇ ਇੱਕ ਧੀ ਆਪਣੀ ਬੁੱਟਰ ਦੀ ਝੋਲੀ ਵਿੱਚ ਪਾ ਦੇਣੀ ਆ ਤੇ ਇੱਕ ਧੀ ਉਹਨਾਂ ਦੇ ਕੋਲ ਹੀ ਰਵੇਗੀ ਤੇ ਆਪਣੀ ਝੋਲੀ ਵਿੱਚ ਉਹ ਪਵਾਉਣਗੇ ਜਿਹੜਾ ਕਿ ਬਲਜੀਤ ਦੇ ਘਰ ਹੋਣ ਵਾਲਾ ਮੁੰਡਾ। ਸੋ ਇਸ ਤਰੀਕੇ ਨਾਲ ਵੀਡੀਓ ਅੱਗੇ ਵਧੇਗੀ। ਪਰ ਇਹ ਜਦ ਗੁਰਪ੍ਰੀਤ ਨੂੰ ਅਹਿਸਾਸ ਹੋਵੇਗਾ ਕਿ ਮੈਂ ਇਹ ਸਾਰੇ ਗਲਤ ਫੈਸਲੇ ਲਏ, ਆਪਣੀਆਂ ਧੀਆਂ ਨੂੰ ਇੱਧਰ ਉੱਧਰ ਦੇ ਦਿੱਤਾ ਤੇ ਹੁਣ ਸਾਰੀ ਜ਼ਿੰਦਗੀ ਪਛਤਾਉਣ ਤੋਂ ਇਲਾਵਾ ਮੇਰੇ ਕੋਲ ਕੁਝ ਨਹੀਂ, ਤੇ ਇੱਕ ਉਹ ਨਕਲੀ ਸਾਈਂ ਦਾ ਜਦ ਪਰਦਾ ਫਾਸ਼ ਹੋਵੇਗਾ, ਫਿਰ ਗੁਰਪ੍ਰੀਤ ਨੂੰ ਅਹਿਸਾਸ ਹੋਵੇਗਾ ਕਿ ਇਹ ਸਾਰਾ ਕੁਝ ਮੈਂ ਉਹ ਨਕਲੀ ਸਾਈਂ ਦੇ ਪਿੱਛੇ ਲੱਗ ਕੇ ਕੀਤਾ। ਜਿਵੇਂ ਕਿ ਉਸਨੇ ਮੰਨੂ ਨੂੰ ਵੀ ਆਪਣੇ ਨਾਨਕੇ ਉਸ ਨਕਲੀ ਸਾਈਂ ਦੇ ਪਿੱਛੇ ਲੱਗ ਕੇ ਛੱਡਿਆ, ਕਿਉਂਕਿ ਉਸਨੂੰ ਪਤਾ ਲੱਗ ਗਿਆ ਸੀ ਕਿ ਮੰਨੂ ਦੇ ਵਿੱਚ ਕੋਈ ਨਾ ਕੋਈ ਸ਼ਕਤੀ ਜ਼ਰੂਰ ਆ। ਜਿਹੜੀ ਉਹ ਗੱਲ ਕਹਿ ਰਹੀ ਸੀ ਉਹੀ ਸੱਚ ਹੋ ਰਹੀ ਸੀ। ਤੇ ਇੱਥੋਂ ਤੱਕ ਕਿ ਉਸਨੇ ਨਕਲੀ ਫਕੀਰ ਨੂੰ ਇਹ ਵੀ ਕਿਹਾ ਕਿ ਤੇਰੇ ਭੈਣ ਦੇ ਵੀ ਦੋ ਕੁੜੀਆਂ ਨੇ ਤੇ ਤੂੰ ਡਿੱਗ ਜਾਣਾ ਏ, ਤੇ ਉਸੇ ਵੇਲੇ ਉਹੀ ਗੱਲ ਸੱਚ ਹੋ ਜਾਂਦੀ ਆ। ਇਹ ਵੇਖ ਕੇ ਫਕੀਰ ਨੂੰ ਲੱਗਦਾ ਏ ਕਿ ਇਹ ਕੁੜੀ ਦੇ ਵਿੱਚ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ, ਇਸ ਕਰਕੇ ਉਹ ਉਹਨਾਂ ਤੋਂ ਦੂਰ ਕਰ ਦਿੰਦਾ ਤਾਂ ਜੋ ਉਸਦੇ ਰੁਕਾਵਟ ਖਤਮ ਹੋ ਜਾਵੇ, ਕਿਉਂਕਿ ਉਸਨੂੰ ਡਰ ਲੱਗਦਾ ਏ ਕਿ ਮੇਰੇ ਰਸਤੇ ਦੀ ਰੁਕਾਵਟ ਨਾ ਬਣ ਜਾਵੇ। ਪਰ ਜਦ ਉਹਦਾ ਅਸਲੀ ਚਿਹਰਾ ਗੁਰਪ੍ਰੀਤ ਦੇ ਸਾਹਮਣੇ ਆਵੇਗਾ ਤਾਂ ਫਿਰ ਗੁਰਪ੍ਰੀਤ ਨੂੰ ਪਛਤਾਉਣ ਤੋਂ ਇਲਾਵਾ ਕੁਝ ਵੀ ਨਹੀਂ ਮਿਲੇਗਾ। ਸੋ ਆਪਾਂ ਦੇਖਾਂਗੇ ਹੁਣ ਵੀਡੀਓ ਵਿੱਚ ਅੱਗੇ ਸਟੋਰੀ ਕਿੱਧਰ ਨੂੰ ਜਾਂਦੀ ਆ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।